ਸੋ ਅੱਜ ਬਾਬਾ ਜੀ ਮਲਕ ਜੀ ਆਏ ਨੇ, ਇਹਨਾਂ ਨੇ ਮਾਫੀ ਮੰਗੀ ਹੈ। ਹੱਥ ਜੋੜ ਕੇ ਬੇਨਤੀ ਹੈ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਹੀ ਆ ਕੇ ਮਾਫੀ ਮੰਗ ਲਓ ਤਾਂ ਤੁਹਾਡੇ ਕੋਲ ਪੈਰ ਨਹੀਂ ਛੋਟੇ ਹੁੰਦੇ। ਸੋ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜ੍ਹਾਤੇ। ਮੇਰੀ ਗੱਦੀ ਤੇ ਪਾਉਣਾ ਇਹ ਵੀਡੀਓ ਪੈ ਗਈਆਂ, ਮੇਰੀ ਗੱਦੀ ਤੇ ਜੋ ਪਖੰਡ ਹੋ ਗਿਆ ਉਸ ਤੋਂ ਮੈਂ ਮਾਫੀ ਚਾਹੁੰਦਾ। ਨਾ ਮੈਂ ਬੀੜੀ ਸਿਗਰਟ ਦੀ ਵੀਡੀਓ
ਲਾਈਵ ਨਾ ਜਿਹੜਾ ਮੈਂ ਪਹਿਲਾਂ ਹੋਇਆ ਸੀਗਾ ਲਾਈਵ, ਉਹਨਾਂ ਲਾਈਵ ਕੈਂਸਲ ਹੋ ਗਿਆ।
ਧਰਮ ਦੀ ਆੜ ਵਿੱਚ
ਜਦੋਂ ਮੈਂ ਦੇਖਿਆ, ਮੈਂ ਕਿਹਾ ਲਾਈਵ ਕੈਂਸਲ ਹੋ ਗਿਆ, ਤੇ ਹੁਣ ਤਾਂ ਕਰਕੇ ਮੈਨੂੰ ਦੁਬਾਰਾ ਲਾਈਵ ਕਰਨਾ ਪਿਆ।
ਮਲਕ ਜੀ ਆਏ ਨੇ, ਬੇਨਤੀ ਹੈ
ਜਿੰਨੇ ਵੀ ਤੁਸੀਂ ਭੈਣ ਭਰਾ ਇਸ ਵੀਡੀਓ ਨੂੰ ਦੇਖੋਗੇ, ਪਹਿਲਾਂ ਤਾਂ ਤੁਸੀਂ ਇਹ ਗੱਲ ਸੁਣ ਲਓ, ਗੱਲਬਾਤ ਸੁਣ ਲਓ। ਨਾ ਅੱਜ ਜਿਹੜੀ ਸਾਰੀ ਗੱਲਬਾਤ ਇਹ ਪਖੰਡੀ ਬਾਬਿਆਂ ਬਾਰੇ ਕਰਨੀ ਆ ਤੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ, ਭਾਈ ਮਨਪ੍ਰੀਤ ਸਿੰਘ ਜੀ ਖਾਲਸਾ, ਇਹਨਾਂ ਬਾਰੇ ਗੱਲਬਾਤ ਕਰਨੀ ਆ।
ਉਹਦਾ ਨਾਮ ਹੈ। ਵੈਸੇ ਤੁਸੀਂ
ਜਿੰਨੀਆਂ ਵੀ ਵੀਡੀਓ ਨੇ ਪਹਿਲਾਂ ਤੁਸੀਂ ਦੇਖ ਲਓ, ਪਹਿਲਾਂ ਵਾਲਾ ਜਿਹੜਾ ਲਾਈਵ ਸੀ ਨਾ ਉਹ ਕੈਂਸਲ ਹੋ ਗਿਆ।
ਖੰਡੀ ਬਾਬੇ ਦੋ ਦੋ
ਆ ਭਾਈ ਪਰਮਜੀਤ ਸਿੰਘ ਜੀ ਖਾਲਸਾ ਜੀ ਨੇਗੇ, ਇਹ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਨੇਗੇ, ਤੇ ਇਹ ਜਿਹੜਾ
ਇਹ ਅਸੀਂ ਵੀ ਬਹੁਤ ਕਰਮਾਂ ਭਾਗਾਂ ਵਾਲੇ ਆ।
ਆ ਸਾਰਾ ਜਿਹੜਾ ਚੱਲ ਰਿਹਾ ਹੈ ਪਖੰਡ ਆ। ਆਪਾਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ। ਪਹਿਲਾਂ ਵੀ ਤੁਸੀਂ ਵੀਡੀਓ ਬਹੁਤ ਸ਼ੇਅਰ ਕੀਤੀ ਸੀਗੀ। ਹੁਣ ਕੀ ਹੋਇਆ, ਚੱਲਦਾ ਚੱਲਦਾ ਲਾਈਵ ਜਦੋਂ ਮੈਂ ਸ਼ੇਅਰ ਕੀਤਾ ਵੀਡੀਓ ਤੋਂ ਬਾਅਦ ਚ ਉਹ ਹੈ ਹੀ ਨਹੀਂ ਸੀਗੀ।
ਨਾਮ ਲੈ ਕੇ ਬਾਬਾ ਜੀ ਠੀਕ ਆ।
ਹੁਣ ਇਹ ਸਾਰੀਆਂ ਜਿਹੜੀਆਂ ਵੀਡੀਓ ਚੱਲ ਰਹੀਆਂ ਨੇ ਪਖੰਡੀ ਬਾਬਿਆਂ ਬਾਰੇ, ਮੈਂ ਇਹਦੇ ਵਿੱਚ ਅੱਗੇ ਜਾ ਕੇ ਵਿਸਤਾਰਪੂਰਵਕ ਗੱਲਬਾਤ ਕਰਨੀ ਹੈ। ਤੁਸੀਂ ਇਸ ਲਾਈਵ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਮੈਂ ਅੱਜ ਤੋਂ ਕਾਫੀ ਮਹੀਨੇ ਪਹਿਲਾਂ ਮੈਂ ਇਹ ਗੱਲ ਬਾਹਰ ਵੀ ਬੋਲੀ ਸੀਗੀ।
ਇਹਦੇ ਨਾਲ ਗੱਲਬਾਤ ਕਰਦੇ ਆ ਅਸੀਂ ਜਦੋਂ ਅਸੀਂ
ਇੱਕ ਮਿੰਟ, ਇੱਕ ਮਿੰਟ, ਮੈਂ ਪਹਿਲਾਂ ਵੀ ਗੱਲਬਾਤ ਕਰੀ ਸੀਗੀ। ਇਹ
ਕੀਤਾ ਜਾਂਦਾ ਦਾਅਵਾ।
ਬਹੁਤ ਸਾਰੀਆਂ ਥਾਵਾਂ ਤੇ ਜਾ ਰਹੇ ਨੇ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਭਾਈ ਪਰਮਜੀਤ ਸਿੰਘ ਖਾਲਸਾ ਜਾ ਰਹੇ ਨੇ, ਮਨਪ੍ਰੀਤ ਸਿੰਘ ਜੀ ਖਾਲਸਾ। ਹੁਣ ਜਿਹੜੀ ਮੈਂ ਇਹ ਗੱਲਬਾਤ ਪੂਰੀ ਕਰਨੀ ਆ, ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰੀ ਚੱਲੇ। ਮਾੜਾ ਜਿਹਾ ਚਲਾ ਓਏ, ਅੱਗੇ ਸ਼ੇਅਰ ਕਰਾ ਪੇਜਾਂ ਤੇ 62। ਇਹ ਵੀਡੀਓ ਨੂੰ ਸ਼ੇਅਰ ਕਰੋ ਜਿੰਨੇ ਵੀ ਤੁਸੀਂ ਸਾਰੇ ਜਾਣੇ ਭਰਾ ਦੇਖ ਰਹੇ ਹੋ। ਹੁਣ ਗੱਲ ਕੀ ਆ ਵੀਰੋ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਇਹਦੀ ਵਾਰ ਵਾਰ ਇੱਕ ਮਿੰਟ ਹੋਰ ਕੱਢ ਗਾ ਉਹ ਜਿਹੜਾ ਆਕਾ ਹੈ। ਇੱਕੋ ਮੋਗੇ ਵਾਲੀ ਦੀ ਗੱਡੀ, ਸਿਵਮ ਜੀ ਦੀ, ਮੋਗੇ ਵਾਲੀ ਦੀ ਵੀ ਗੱਡੀ। ਹੁਣ ਜਿਹੜੀ ਇਹ ਗੱਲਬਾਤ ਮੈਂ ਪੂਰੀ ਅੱਗੇ ਕਰਨੀ ਆ, ਗੱਲਬਾਤ ਵੀਰੋ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਰੀ ਸੀਗੀ ਕਿ ਇਹ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਹੈ। ਜੇਕਰ ਤੁਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਤਾਂ ਪੰਜਾਬ ਦੇ ਵਿੱਚੋਂ ਪਖੰਡਵਾਦ ਦੂਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਸਿੱਖੀ ਬਚਾਉਣੀ ਆ, ਜੇਕਰ ਪੰਜਾਬ ਬਚਾਉਣਾ, ਤਾਂ ਇਹ ਪਖੰਡਵਾਦ ਪੰਜਾਬ ਦੇ ਵਿੱਚੋਂ ਦੂਰ ਹੋਣਾ, ਇਸ ਦੀ ਜੜ ਪੱਟਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਮੇਰੀਆਂ ਕੋਲੇ ਤੁਸੀਂ ਇਹ ਵੀਡੀਓ ਪਹੁੰਚਾ ਸਕਦੇ ਹੋ, ਗੁਰੂ ਕੀਆਂ ਫੌਜਾਂ ਕੋਲੇ ਵੀਡੀਓ ਪਹੁੰਚਾ ਸਕਦੇ ਹੋ। ਸਭ ਤੋਂ ਵੱਡਾ ਗੱਲ ਇਹ ਹੈ ਕਿ ਉਹਨਾਂ ਨੂੰ ਇਹ ਕਾਰਜ ਸਾਰਾ ਸੰਪੂਰਨ ਕਰਨਾ ਚਾਹੀਦਾ ਹੈ। ਤੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜਿਨ੍ਹਾਂ ਨੇ ਮੁੱਦਾ ਚੱਕਿਆ, ਮੈਂ ਉਹਨਾਂ ਦੇ ਨਾਲ ਹਰ ਵਕਤ ਉਹਨਾਂ ਦੇ ਨਾਲ ਆ, ਜਿੱਥੇ ਵੀ ਕਿਤੇ ਜ਼ਰੂਰਤ ਪਊਗੀ। ਮੈਨੂੰ ਉਹਨਾਂ ਦਾ ਨੰਬਰ ਨਹੀਂ ਮਿਲਿਆ, ਮੈਂ ਹੈ ਨੰਬਰ ਵੀ ਮਿਲ ਗਿਆ। ਇੱਕ ਆਹ ਹੈ, ਇੱਕ ਆਹ
ਆ ਲਾ ਦੋ, ਆ ਝੋਲੀਆਂ ਲਾਓ।
ਅੱਤੇ ਰੱਖ ਦੇ, ਲਾ ਕੇ ਸਾਰਾ ਕੁਝ।
ਇੱਕ ਆਹ ਸਿਵਮ ਆ,
ਆ ਮੁੰਦਰੀ ਵੀ ਲਾ ਦੇ। ਉਹਨੂੰ ਉਹਦੇ ਵਿੱਚ ਕਿਉਂ ਪਾਈ ਜਾਂਦੀ ਆ?
ਇੱਕ ਮਿੰਟ,
ਮੈਂ ਲੈਣ ਲੱਗੀ ਆ, ਮੇਰੇ ਤੋਂ ਤਾਂ ਆਪ 30 ਲੱਖ ਦਾ ਸੋਨਾ ਪਾਇਆ, ਅੱਧੇ ਲੱਖ ਬੰਦ ਕੱਟ ਕੇ।
ਇਹ ਕਿੱਧਰ ਗਈ ਇਹਦੀ ਅਗਲੀ ਵੀਡੀਓ? ਅੱਛਾ, ਤੇ ਚੱਲ ਤੂੰ ਉਹਦੀ ਵੀਡੀਓ ਫੜਾ ਦੇ ਅੱਗੇ ਕੱਢ ਕੇ। ਤੇ ਜਿਹੜੀ ਕਿ ਇਹ ਗੱਲ ਕਹਿਣਾ ਕਿ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਰੀਆਂ ਸਿੱਖ ਜਥੇਬੰਦੀਆਂ ਨੂੰ ਇਹ ਜਿਹੜਾ ਕਾਰਜ ਸੰਪੂਰਨ ਕਰਨਾ ਚਾਹੀਦਾ, ਕਿਉਂਕਿ ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਆਹ ਆ ਗਿਆ, ਇੱਕ ਆਹ ਆ ਗਿਆ ਨਵਾਂ। ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਗੰਦ ਪਾਇਆ ਹੋਇਆ ਇਹਨਾਂ ਸਾਰੇ ਪਖੰਡੀ ਬਾਬਿਆਂ ਨੇ। ਕਿਉਂਕਿ ਮੈਂ ਕੀ ਚਾਹਣਾ ਕਿ ਇਹ ਸਾਰਾ ਜਿਹੜਾ ਗੰਦ ਜਾਲੀ ਪਾਸਟਰ ਤੇ ਜਾਲੀ, ਇਹ ਜਿੰਨਾ ਟਾਈਮ ਇਹ ਪੰਜਾਬ ਦੇ ਵਿੱਚੋਂ ਜਾਲੀ ਪਾਸਟਰਾਂ ਦੀ ਜੜ ਨਹੀਂ ਪੱਟੀ ਜਾਂਦੀ, ਜਾਲੀ ਇਹਨਾਂ ਦੇ ਨਹੀਂ ਪੱਟੀ ਜਾਂਦੀ, ਓਨਾ ਟਾਈਮ ਪੰਜਾਬ ਤਰੱਕੀ ਦੇ ਰਸਤੇ ਤੇ ਨਹੀਂ ਆ ਸਕਦਾ। ਕਿਉਂਕਿ ਜਿੰਨਾ ਪੰਜਾਬ ਦੇ ਵਿੱਚ ਇਹਨਾਂ ਨੇ ਪਖੰਡ ਕੀਤਾ, ਜੋ ਗੱਦੀਆਂ ਇਹਨਾਂ ਨੇ ਕੀਤੀਆਂ, ਦੇਖੋ ਜੀ ਗੱਦੀ ਤੇ ਬੈਠ ਕੇ ਮੇਰੇ ਸਿਰ ਘੁਮਾਈ ਜਾਂਦੇ ਨੇ। ਸਿਰ ਘੁਮਾਉਣ ਵਾਲੇ ਜਿੰਨਾ ਬਾਬਿਆਂ ਦੇ ਤੱਕ ਜੂਤ ਨਹੀਂ ਫਿਰਦਾ, ਓਨਾ ਟਾਈਮ ਸਾਡੇ ਪੰਜਾਬ ਦਾ ਕੱਖ ਨਹੀਂ ਹੁੰਦਾ। ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਨੇ ਇਹ ਜਿਹੜੀ ਆਵਾਜ਼ ਚੱਕੀ ਹੈ, ਉਹਨਾਂ ਨੂੰ ਸਾਰੇ ਪੰਜਾਬ ਨੂੰ ਸਪੋਰਟ ਕਰਨੀ ਚਾਹੀਦੀ ਹੈ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ, ਜਿਹੜੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਇਹ ਸੇਵਾ ਨਿਭਾ ਰਹੇ ਨੇਗੇ, ਆਉਣ ਵਾਲੇ ਸਮੇਂ ਦੇ ਵਿੱਚ ਲੀਡਰਾਂ ਨੇ ਇਹਨਾਂ ਦੇ ਖਿਲਾਫ ਵੀ ਕੋਈ ਨਾ ਕੋਈ ਕਾਰਵਾਈ ਕਰਨੀ ਹੈ, ਮੈਨੂੰ 100% ਪਤਾ ਹੈ। ਜਿਹੜੇ ਇਹ ਬਾਬਾ ਜੀ, ਜਿਹੜੇ ਭਾਈ ਸਾਹਿਬ ਇਹ ਕਾਰਜ ਕਰ ਰਹੇ ਨੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਖਿਲਾਫ ਵੀ ਜਿਹੜੀ ਕਿ ਕਿਸੇ ਨਾ ਕਿਸੇ ਨੇ ਕਾਰਵਾਈ ਕਰਾਉਣੀ ਹੈ ਇਹਨਾਂ ਦੇ ਖਿਲਾਫ, ਕਿਉਂਕਿ ਇਹ ਸਾਰੇ ਸਰਕਾਰਾਂ ਦੇ ਪਾਲੇ ਹੋਏ ਬੰਦੇ ਨੇਗੇ।
ਵਾਹਿਗੁਰੂ ਜੀ ਕਾ ਖਾਲਸਾ,
ਸਰਕਾਰਾਂ ਚਾਹੁੰਦੀਆਂ ਨੇ, ਲੀਡਰ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਪਖੰਡ ਫੈਲੇ, ਪੰਜਾਬ ਦੇ ਵਿੱਚ ਪਖੰਡ ਹੋਵੇ ਵੱਧ ਤੋਂ ਵੱਧ। ਲੀਡਰਾਂ ਦਾ ਕੰਮ ਇਹ ਹੈ, ਕਿਉਂਕਿ ਇਹਨਾਂ ਨੇ ਵੋਟਾਂ ਲੈਣੀਆਂ ਨੇਗੀਆਂ। ਜਿਹੜਾ ਆਪਾਂ ਕਹਿ ਦਈਏ ਵੀ ਇੱਕ ਤਾਂ ਸਾਡਾ ਪੰਜਾਬ ਪਿੰਡਾਂ ਦੇ ਵਿੱਚ ਦੋ ਤਰ੍ਹਾਂ ਦਾ ਭਾਈਚਾਰਾ ਹੈ। ਇੱਕ ਤਾਂ ਕਿਸਾਨ ਭਾਈਚਾਰਾ ਜਿਹਨੂੰ ਆਪਾਂ ਜੱਟ ਕਹਿ ਦਿੰਦੇ ਹਾਂ, ਇੱਕ ਹੈਗਾ ਮਜ਼ਦੂਰ ਭਾਈਚਾਰਾ। ਜਿਹੜੇ ਜੱਟ ਨੇ ਹੈਗੇ ਨੇ ਉਹ ਤਾਂ ਵੱਡੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਏ ਨੇ। ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ, ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ, ਕੋਈ ਕਹਿੰਦਾ ਮੈਂ ਬਾਦਲ ਦਲ ਵਾਲਾ। ਸਾਡਾ ਜਿਹੜਾ ਇਹ ਜਨਰਲ ਸਮਾਜ ਹੈ ਇਹ ਤਾਂ ਪਾਰਟੀਆਂ ਦੇ ਵਿੱਚ ਪਾੜ ਗਿਆ। ਜਿਹੜਾ ਸਾਡਾ ਮਜ਼ਦੂਰ ਭਾਈਚਾਰਾ ਉਹ ਪਖੰਡੀ ਬਾਬਿਆਂ ਦੇ ਵਿੱਚ, ਉਹ ਪਖੰਡੀ ਬਾਬਿਆਂ ਦੇ ਜਾਈ ਜਾਂਦਾ। ਹੁਣ ਜਿਹੜੇ ਪਖੰਡੀ ਬਾਬੇ ਜਿੰਨੇ ਵੀ ਪੰਜਾਬ ਦੇ ਵਿੱਚ ਤਿਆਰ ਹੋਏ ਹੋਏ ਨੇਗੇ, ਇਹ ਸਾਰੇ ਦੇ ਸਾਰੇ ਇਹਨਾਂ ਵੱਲ ਸਾਡਾ ਮਜ਼ਦੂਰ ਭਾਈਚਾਰੇ ਦਾ ਝੁਕਾਅ ਹੈ। ਮੇਰੇ ਕੋਲੇ ਮਜ਼ਦੂਰ ਭਾਈਚਾਰਾ ਆਉਂਦਾ, ਜਿਨ੍ਹਾਂ ਦੇ ਵੀ ਕਿਤੇ ਪੈਸੇ ਕਢਾਉਣੇ, ਕਈ ਘਰਾਂ ਦਾ ਹੁਣ ਕੰਮ ਵੀ ਮੈਂ ਚਲਵਾਇਆ ਵੀ ਮੇਰਾ ਖਿਆਲ ਇਹੀ ਆ ਵੀ ਜਿੰਨਾ ਵੀ ਸਾਡਾ ਮਜ਼ਦੂਰ ਭਾਈਚਾਰਾ ਉਹਨਾਂ ਦੇ ਘਰ ਬਣਾਏ ਜਾਣ, ਉਹਨਾਂ ਦੀ ਬਾਂਹ ਫੜੀ ਜਾਵੇ। ਕਿਉਂਕਿ ਜਦੋਂ ਉਸ ਭਾਈਚਾਰੇ ਦੀ ਕੋਈ ਬਾਂਹ ਨਹੀਂ ਫੜਦਾ ਤਾਂ ਉਹ ਜਾਲੀ ਪਾਸਟਰਾਂ ਕੋਲੇ ਵੀ ਜਾਂਦੇ ਨੇ, ਜਾਲੀ ਬਾਬਿਆਂ ਕੋਲੇ ਵੀ ਜਾਂਦੇ ਨੇਗੇ। ਇਸ ਕਰਕੇ ਇਹ ਜਿਹੜਾ ਸਾਰਾ ਹੀ ਜਿਹੜਾ ਦਾਲਮ ਦਾਲਾ ਚੱਲਿਆ ਹੋਇਆ, ਤੇ ਸਾਨੂੰ ਇਸ ਦੀ ਜੜ ਪੱਟਣੀ ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਜਿਹੜੇ ਅਗਲੀ ਗੱਲ ਇਹ ਕਹਿਣਾ ਵੀ ਜਿਹੜੇ 100 100 200 200 ਗਨਮੈਨ ਚੱਕੀ ਫਿਰਦੇ ਨੇ ਬਾਬੇ, ਐ ਹੱਥ ਜੋੜ ਦਿੰਦੇ ਨੇਗੇ, ਐ ਹੱਥ ਜੋੜੀ ਫਿਰਦੇ ਨੇ। ਪੰਜਾਬ ਦੇ ਲੋਕੋ ਕਦੋਂ ਜਾਗੋਗੇ? ਜਿਹੜੇ ਬਾਬੇ ਕੋਲੇ 100 200 ਗਨਮੈਨ ਹੈ, ਉਹ ਤੁਹਾਡੇ ਪੰਜਾਬ ਦਾ ਕੀ ਭਲਾ ਕਰ ਸਕਦਾ? ਉਹ ਤਾਂ ਆਪਣਾ ਆਪ ਬਚਾਅ ਕਰ ਰਿਹਾ ਹੈ, ਉਹ ਤੁਹਾਨੂੰ ਕੀ ਰਸਤੇ ਪਾ ਦੂਗਾ ਯਾਰ? ਮੈਨੂੰ ਇਹ ਨਹੀਂ ਸਮਝ ਆਉਂਦੀ। ਤੁਸੀਂ ਜੇ ਕਿਤੇ ਇਹਨਾਂ ਦੇ ਪਖੰਡੀ ਬਾਬਿਆਂ ਦੇ ਖਿਲਾਫ ਬੋਲਦੇ ਵੀ 100 100 ਗਨਮੈਨ ਚੱਕੀ ਫਿਰਦੇ ਨੇ, ਤਾਂ ਸਾਡੇ ਪੰਜਾਬ ਦੇ ਲੋਕ ਪਤਾ ਕੀ ਕਹਿਣਗੇ ਵੀ ਇਹ ਤਾਂ ਇਹਨਾਂ ਦਾ ਤਾਂ ਅੰਗ ਰੱਖਿਅਕ ਨੇ ਜੀ, ਅੰਗ ਰੱਖ ਕੇ ਤਾਂ ਗੁਰੂ ਸਾਹਿਬਾਂ ਨਾਲ ਵੀ ਹੁੰਦੇ ਸੀਗੇ, ਗੁਰੂ ਸਾਹਿਬਾਂ ਦਾ ਇਹਨਾਂ ਦਾ ਮੁਕਾਬਲਾ ਕਰੋਗੇ? ਇਹ ਤਾਂ ਕਿਸੇ ਸਰਕਾਰ ਦੇ ਕਿਸੇ ਸਿਸਟਮ ਦੇ ਵਿਰੁੱਧ ਬੋਲਣ ਨੂੰ ਤਿਆਰ ਨਹੀਂ ਹੈਗੇ। ਜਿੰਨੇ ਪਖੰਡੀ ਬਾਬੇ ਨੇਗੇ, ਇਹ ਸਿਸਟਮ ਦੇ ਵਿਰੁੱਧ ਕੀ ਬੋਲ ਲੈਣਗੇ? ਸਾਡੇ ਗੁਰੂ ਸਾਹਿਬਾਨਾਂ ਦਾ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ, ਦੂਜੇ ਪਾਤਸ਼ਾਹ ਦੀ ਗੱਲ ਕਰ ਲਓ, ਤੀਜੇ ਪਾਤਸ਼ਾਹ ਮਹਾਰਾਜ ਦੀ ਗੱਲ ਕਰ ਲਓ, ਬਾਣੀ ਰਾਹੀਂ ਤੇ ਸਾਰੀਆਂ ਜਿਹੜਾ ਕਿ ਇਸ ਪਖੰਡ ਨੂੰ ਲਲਕਾਰਿਆ ਸੱਚੇ ਬਾਣੀ ਰਾਹੀਂ ਤੇ ਸਾਰੀਆਂ ਇਹਨਾਂ ਦੇ ਜਿਹੜੀਆਂ ਲੋਕਾਂ ਦੀ ਉਸ ਇਨਸਾਨੀਅਤ ਦੀ ਗੱਲ ਕੀਤੀ। ਅੱਗੇ ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬਹਿ ਗਏ, ਨੌਵੇਂ ਪਾਤਸ਼ਾਹ ਨੇ ਸੀਸ ਕਟਾਤਾ, 10ਵੇਂ ਪਾਤਸ਼ਾਹ ਨੇ ਆਪਣਾ ਆਪ ਵਾਰਤਾ, ਜ਼ੁਲਮ ਲਈ ਵਾਰਿਆ। ਸਿਸਟਮ ਨਾਲ ਟੱਕਰ ਸੀਗੀ, ਇਹਨਾਂ ਦੇ ਕਿਹੜੀ ਸਿਸਟਮ ਨਾਲ ਟੱਕਰ ਹੈ? ਇਹ ਤਾਂ ਕਿਸੇ ਸਰਕਾਰ ਨੂੰ ਊਈਂ ਨਹੀਂ ਮਾੜਾ ਸ਼ਬਦ ਕਹਿ ਸਕਦੇ, ਕਿਉਂਕਿ ਇਹਨਾਂ ਨੇ ਸਰਕਾਰੀ ਗਨਮੈਨ ਲਿੱਤੇ ਹੋਏ ਨੇਗੇ। ਇਹ ਕਿਸੇ ਸਰਕਾਰ ਨੂੰ ਕਿਵੇਂ ਮਾੜਾ ਕਹਿ ਦੇਣਗੇ? ਇਹ ਕਹਿ ਦੇਣਗੇ ਬੀਜੇਪੀ ਨੂੰ ਮਾੜਾ, ਜਿਹੜੇ ਸਾਰੇ ਬਾਬੇ ਤੁਰੇ ਫਿਰਦੇ ਨੇ। ਕਹਿ ਦੇਣਗੇ ਆਮ ਆਦਮੀ ਪਾਰਟੀ ਨੂੰ ਮਾੜਾ, ਕਹਿ ਦੇਣਗੇ ਭਗਵੰਤ ਮਾਨ ਨੂੰ ਮਾੜਾ ਕਿ ਇਹ ਪੰਜਾਬ ਦੇ ਉੱਪਰ ਜਿਹੜਾ ਜ਼ੁਲਮ ਢਾਹ ਰਿਹਾ, ਤੂੰ ਕਿਉਂ ਢਾਹ ਰਿਹਾ? ਇਹਨਾਂ ਦਾ ਮੁਕਾਬਲਾ ਕਿਵੇਂ ਕਰੋਗੇ? ਇਸ ਕਰਕੇ ਮੇਰੀ ਲੋਕਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਪਖੰਡ ਆ, ਇਹ ਪੰਜਾਬ ਦੇ ਵਿੱਚੋਂ ਖਤਮ ਤਾਂ ਹੋਊ ਜੇ ਤੁਸੀਂ ਸਹਿਯੋਗ ਦਿਓਗੇ, ਤੁਸੀਂ ਸਾਰੇ ਜਾਣੇ ਉੱਠੋਗੇ। ਇਹ ਪੰਜਾਬ ਦੇ ਵਿੱਚੋਂ ਜੇਕਰ ਸਿੱਖੀ ਨੂੰ ਬਚਾਉਣਾ ਤਾਂ ਜਿੰਨੇ ਪਖੰਡੀ ਬਾਬੇ ਨੇ ਇਹਨਾਂ ਦਾ ਜੜ ਪੱਟਣੀ ਬੜੀ ਜ਼ਰੂਰੀ ਆ। ਅਸੀਂ ਜਿਹੜਾ ਕਿ ਜਿੰਨਾ ਵੀ ਜਥੇਬੰਦੀਆਂ ਨੇ ਕਾਰਜ ਕਰ ਰਹੀਆਂ ਨੇਗੀਆਂ, ਖਾਲਸਾ ਜੀ ਕਰ ਰਹੇ ਨੇਗੇ, ਜਿੰਨੀਆਂ ਵੀ ਜਥੇਬੰਦੀਆਂ ਕਰ ਰਹੀਆਂ ਨੇਗੀਆਂ, ਇਹ ਸਾਰੇ ਜਿੰਨੇ ਸਿਰ ਘੁਮਾਉਂਦੇ ਨੇ ਉਹਨਾਂ ਤੋਂ ਡਾਂਗ ਮੋਟੀ ਫਿਰਨੀ ਚਾਹੀਦੀ, ਇਹਨਾਂ ਦੇ ਡਾਂਗ ਇੰਨੀ ਮੋਟੀ ਹੋਵੇ। ਇੱਕ ਤਾਂ ਸਿਵਮ ਬਠਿੰਡੇ ਵਾਲੇ ਤੇ ਟੁੱਟਣੀ ਚਾਹੀਦੀ ਆ, ਇਧਰੋਂ ਮਾਰੇ ਡਾਂਗ, ਇਧਰੋਂ ਮਾਰੇ, ਇਧਰੋਂ ਮਾਰੇ ਡਾਂਗ। ਇੱਕ ਆਹ ਲੌਂਡਾ ਜਿਹਾ ਹੋਰ ਹੈ ਭੈਣ ਦਾ ਖਸਮ, ਤੁਹਾਨੂੰ ਦਿਖਾਉਣਾ ਆਹ ਇੱਕ ਆਹ ਕੱਢੀ ਮੇਰਾ ਸਾਲਾ, ਇੱਕ ਇਹ ਹੋਇਆ ਪਿਆ। ਇਹਨਾਂ ਦੇ ਡਾਂਗ ਉਧਰੋਂ ਕਿਤੇ ਗਿੱਟੇ ਦੇ ਮਾਰੇ ਡਾਂਗ, ਕਿਤੇ ਕਿਤੇ ਦੇ ਮਾਰੇ। ਤੁਸੀਂ ਤਾਂ ਮਾਤਾ ਨੂੰ ਵੀ ਬਦਨਾਮ ਕਰ ਰਹੇ ਹੋ। ਮਾਤਾ ਤੁਹਾਡੇ ਵਰਗੇ ਗੰਦਾਂ ਦੇ ਵਿੱਚ ਆਊਗੀ ਹੈ, ਤੁਹਾਡੇ 'ਚ ਪੀਰ ਆਊਗਾ, ਤੁਹਾਡੇ ਗੰਦਾ ਤੁਹਾਡੇ 'ਚ ਪੀਰ ਆਊਗਾ, ਜਿਹੜੇ ਲੋਕਾਂ ਨੂੰ ਠੱਗ ਰਹੇ ਹੋ, ਤੁਹਾਡੇ ਗੰਦਾਂ 'ਚ ਆਊਗਾ ਹੈ। ਹਰ ਪੱਖੋਂ ਹੀ ਹਿੰਦੂ ਧਰਮ ਦੇ ਲੋਕਾਂ ਨੂੰ ਵੀ ਬੇਨਤੀ ਹੈ ਵੀ ਇਹ ਤੁਸੀਂ ਕਦੋਂ ਉੱਠੋਗੇ, ਕਦੋਂ ਜਾਗੋਗੇ? ਇੱਕ ਆਹ ਲੈ ਦੇਖ ਲਓ, ਆਹ ਦੇਖ ਲਓ ਲੈ, ਇਹ ਸਾਰੇ ਹਿੰਦੂ ਮੁਸਲਮਾਨ ਜਿਹੜੇ ਸਿੱਖ ਈਸਾਈ ਜਿਹੜੇ ਅਸਲੀ, ਉਹਨਾਂ ਨੂੰ ਇਹ ਪਖੰਡਬਾਜ਼, ਕਿਸੇ ਧਰਮ ਦੇ ਵਿੱਚ ਪਖੰਡਵਾਦ ਨਹੀਂ ਹੈਗਾ, ਪਰ ਪਖੰਡਵਾਦ ਇਹ ਲੋਕਾਂ ਨੇ ਤਿਆਰ ਕੀਤਾ ਹੋਇਆ। ਜੇਕਰ ਦੇਖੋ ਧਰਮ ਕੀ ਸਿਖਾਉਂਦਾ? ਧਰਮ ਇਨਸਾਨੀਅਤ ਸਿਖਾਉਂਦਾ, ਧਰਮ ਦਇਆ ਸੰਤੋਖ ਸਿਖਾਉਂਦਾ, ਧਰਮ ਤਾਂ ਬਹੁਤ ਕੁਝ ਸਿਖਾਉਂਦਾ, ਪਰ ਇਹ ਧਰਮਾਂ ਦੇ ਨਾਂ ਤੇ ਜਿਹੜਾ ਪਖੰਡ ਕਰ ਰਹੇ ਨੇ, ਪੰਜਾਬ ਦੇ ਵਿੱਚੋਂ ਪਖੰਡ ਬਹੁਤ ਹੋਣਾ ਜ਼ਰੂਰੀ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਜਥੇਬੰਦੀਆਂ ਕਾਰਜ ਕਰਨੀਆਂ ਸਭ ਦੇ ਨਾਲ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।